ਜਾਓ, ਤੁਸੀਂ ਜਾਓ ਇੱਥੇ।
ਆ ਜਿਹੜਾ ਰੀਬਨ ਹੈ, ਇੱਕ ਮਿੰਟ ਦਿਖਾਇਓ ਜੁੱਸਾ।
ਆ ਇਹਨੂੰ ਕਰਦੇ ਆ ਵੈਰੀਫਾਈ ਇਹਨੂੰ ਜ਼ਰਾ।
ਹਾਂ, ਇਹ ਮੈਂ ਪੜ੍ਹ ਕੇ ਸੁਣਾਉਣਾ ਵੀ ਇੱਥੇ ਕੀ ਲਿਖਿਆ ਤੇ ਫੋਟੋਆਂ ਜੇ ਕੁਛ ਵੀ।
ਫੋਟੋ ਕੱਢੋ ਵਿੱਚੋਂ, ਫੋਟੋ ਕਿਹਦੀ ਆ ਤੇ ਸ਼ਾਇਦ ਐਡਰੈਸ ਵੀ ਹੋਵੇ ਫੋਟੋ ਪਿੱਛੇ।
ਹਾਂ ਹਾਂ, ਕੱਢੋ।
ਇਹਦੇ ਵਿੱਚ ਰਾਹ ਦੀ ਫੋਟੋ। ਹੂੰ
ਦੋਸਤੋ ਵੀ ਆਸਾ ਰਾਣੀ, ਪ੍ਰਿਆ ਅਤੇ ਅਜੇ ਦੀ ਲੜਾਈ ਹੋ ਜਾਵੇ, ਇਹਦੇ ਰੀਬਨ ਦੇ ਉੱਤੇ ਲਿਖਿਆ।
ਐਡਰੈਸ ਵੀ ਦੇਖੋ।
ਜੇ ਇੱਕ ਮਿੰਟ ਪੜਾਉਣ ਦੀ ਕੋਸ਼ਿਸ਼ ਕਰਦੇ ਆ। ਆ ਦੇਖੋ, ਆਸਾ ਰਾਣੀ, ਪ੍ਰਿਆ, ਉਹਨਾਂ ਦੀ ਲੜਾਈ ਹੋ ਜੇ, ਇਹ ਕੁਛ ਲਿਖਿਆ ਵਿੱਚ। ਫੋਟੋਆਂ ਹੈਗੀਆਂ ਇਹਦੇ ਵਿੱਚ, ਫੋਟੋਆਂ ਵੀ ਬੰਨੀਆਂ ਵੀ।
ਫੋਟੋ ਕੱਢਣ ਦੀ ਕੋਸ਼ਿਸ਼ ਕਰਦੇ ਪਏ ਆ।
ਲੋਕਾਂ ਦੀ ਮਾਨਸਿਕਤਾ ਇੱਥੋਂ ਤੱਕ ਗਿਰ ਗਈ।
ਆ ਵੇਖੋ ਜੀ, ਫੋਟੋ ਹੈਗੀ ਇਹਦੇ ਵਿੱਚ, ਫੋਟੋ ਕੱਢਣ ਦੀ ਕੋਸ਼ਿਸ਼ ਕਰਦੇ, ਕਿੰਨਾ ਦੀ ਫੋਟੋ ਆ ਜੀ।
ਆ ਫੋਟੋ ਕੱਢੋ, ਸ਼ਾਇਦ ਫੋਟੋ ਪਿੱਛੇ ਐਡਰੈਸ ਵੀ ਹੋਵੇ ਕੋਈ।
ਹਾਂ ਹਾਂ
ਇੱਧਰ ਮੇਰੇ ਵੱਲੋਂ ਨਾ ਲਿਆਓ, ਖੋਲ ਦਿੰਦੇ ਮੇਰੇ ਮੇਰੇ ਤੇ ਲਿਆਓ। ਦੋਸਤੋ, ਲਗਾਤਾਰ ਅਸੀਂ ਇਸ ਰੁੱਖ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਸਮਾਜ 'ਚ ਜਿਹੜੇ ਉਹ ਲੋਕ ਆ ਜਿਹੜੇ ਆਪਣੀਆਂ ਦੁਕਾਨਦਾਰੀਆਂ ਧਰਮ ਦੇ ਨਾਂ
ਲਾਈਟਰ ਵੀ ਹੈਗਾ ਜੀ ਸਿਗਰਟ ਪੀਣ ਵਾਸਤੇ।
ਆ ਲਓ ਜੀ, ਆ ਜੀ
ਤੇ ਚਲਾਉਂਦੇ ਆ, ਜਿਹੜੇ
ਉੱਥੇ ਲਿਖਿਆ ਸਵਾਹਾ, ਇਹ ਸਵਾਹਾ ਹੋ ਜੇ।
ਇਹ ਆ ਆ ਫੋਟੋ ਇੱਕ ਮਿੰਟ ਦੇਖਣਾ,
ਹੂੰ ਉੱਥੇ ਲਿਖਿਆ ਸਵਾਹਾ ਹੋ ਜੇ, ਆਸਾ ਰਾਣੀ।
ਆਸ਼ ਆਸਾ ਰਾਣੀ ਸਵਾਹਾ
ਹੋ ਜਾਏ।
ਹੋ ਜਾਵੇ, ਕੀ ਕੁਛ ਲਿਖਿਆ ਇਹਦੇ ਤੇ। ਇੱਕ ਇਹ ਫੋਟੋ ਪਛਾਣੋ ਆਪਣੀ ਕਿਸੇ ਦੀ ਹੈਗੀ ਆ ਤੇ ਆਪਣੇ ਦੁਸ਼ਮਣ ਪਤਾ ਕਰੋ ਵੀ ਤੁਹਾਡੇ ਨਾਲ ਲੱਗਦੇ ਕਿਹੜੇ ਆ। ਇੱਕ ਇਹ ਫੋਟੋ ਆ।
ਅੱਗ ਹੀ ਲਾ ਜੀ ਇਹ ਸਮਾਨ ਨੂੰ ਤੇ
ਹਾਂ ਹਾਂ
ਹਾਂ, ਲਾ ਦਿੰਦੇ।
ਇਹ ਇਕੱਠਾ ਕਰਕੇ ਤੇ ਅੱਗ ਲਾ।
ਦੋਸਤੋ, ਲਗਾਤਾਰ ਅਸੀਂ ਰੁੱਖ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਲੋਕੀ ਇੱਥੇ ਆਣ ਕੇ ਇਹਦੀਆਂ ਜੜ੍ਹਾਂ ਸਰੋਂ ਦਾ ਤੇਲ ਪਾਉਂਦੇ ਆ। ਅੱਜ ਸਾਡੇ ਨਾਲ ਜੋਸ਼ੀ ਜੀ ਵੀ ਆਏ ਆ, ਜਿਹੜੇ ਸਨੇਕ ਕੈਚਰ ਨੇ। ਅਸੀਂ ਸਮਾਜ ਦੇ ਉਹ ਲੋਕ ਆ ਜਿਹੜੇ ਸਮਾਜ ਨੂੰ ਸੁਧਾਰਨਾ ਚਾਹੁੰਦੇ ਆ। ਇਹ ਜਿਹੜੇ ਪਖੰਡੀ ਬਾਬੇ ਜਿਹੜੇ ਤੰਤਰਾਂ ਮੰਤਰਾਂ 'ਚ ਫਸਾ ਕੇ ਜਨਾਨੀਆਂ ਨਾਲ ਵੀ ਗਲਤ ਕੰਮ ਕਰਦੇ ਆ, ਉਹਨਾਂ ਦੀ ਪੈਸੇ ਦੀ ਵੀ ਲੁੱਟ ਕਰਦੇ ਆ ਤੇ ਉਹਨਾਂ ਦੇ ਘਰਾਂ ਦੇ ਘਰ ਬਰਬਾਦ ਕਰ ਦਿੰਦੇ ਆ। ਅੱਜ ਇੱਥੇ ਅਸੀਂ ਆਏ ਆ ਤੇ ਅਸੀਂ ਦੇਖ ਰਹੇ ਆ ਵੀ ਇੱਕ ਪਾਸੇ ਸ਼ਰਾਬ ਦੀ ਬੋਤਲ ਪਈ ਆ, ਨਾਲ ਦੀਵੇ ਬਾਲੇ ਆ, ਨਾਲ ਇੱਥੇ ਖਾਣ ਪੀਣ ਦਾ ਹੋਰ ਵੀ ਸਮਾਨ ਪਿਆ।
ਆ ਦੇਖੋ।
ਅਸੀਂ ਲਗਾਤਾਰ ਲੋਕਾਂ ਨੂੰ ਸੁਚੇਤ ਕਰਦੇ ਆ ਕਿ ਇਹੋ ਜਿਹੇ ਭਰਮ ਭਾਵ ਪਖੰਡਵਾਦ ਤੋਂ ਬਚੋ। ਇਹ ਰੁੱਖ ਸਾਨੂੰ ਆਕਸੀਜਨ ਦੇਣ ਲਈ ਬਣੇ ਆ, ਇਹ ਰੁੱਖ ਸਾਨੂੰ ਸਾਹ ਦਿੰਦੇ ਆ।
ਹਲੋ, ਇੱਥੇ ਪ੍ਰਿਆ ਅਜੇ, ਮਾਂ ਦਾ ਨਾਮ ਹਵਾਰਾ। ਆਖੋ ਜੀ, ਕਿਹਦਾ ਘਰ ਤਬਾਹ ਕਰਨ ਵਾਸਤੇ।
ਆ ਵੀ ਆ ਵੀ ਦੇਖੋ, ਆਹ ਫੋਟੋ ਆਪਣੀ ਪਛਾਣੋ ਜਿਨ੍ਹਾਂ ਦੀ ਹੈਗੀ ਆ, ਪ੍ਰਿਆ, ਅਜੇ ਨਾਮ ਹਵਾਰਾ ਗੁਰੂ ਕਰੂ ਸਵਾਹਾ, ਗੁਰੂ ਕਰੂ ਸਵਾਹਾ, ਇਹ ਲਿਖਿਆ ਬਾਰ-ਬਾਰ।
ਹੂੰ ਹੂੰ
ਆ ਦੇਖੋ
ਇਹ ਸਰਦਾਰ ਬੰਦਾ ਲੱਗਦਾ ਨਾ।
ਦੋਸਤੋ, ਅਸੀਂ ਇਹ ਪਖੰਡਵਾਦ ਤੋਂ ਤੁਹਾਨੂੰ ਬਾਹਰ ਕੱਢਣਾ ਚਾਹੁੰਦੇ ਆ। ਸਾਡਾ ਦੇਸ਼ ਕੁਪੋਸ਼ਣ ਨਾਲ ਮਰ ਰਿਹਾ। ਸਾਡੇ ਦੇਸ਼ 'ਚ ਹਜ਼ਾਰਾਂ ਬੱਚੇ ਜਿਹੜੇ ਕੁਪੋਸ਼ਣ ਨਾਲ ਮਰਦੇ ਆ। ਸਾਡੇ ਦੇਸ਼ 'ਚ ਅੰਨ ਦੀ ਕਿੱਲਤ ਆ, ਪਰ ਇਸ ਜਗ੍ਹਾ ਤੇ ਲੋਕ ਜਿਹੜੇ ਆ ਸ਼ਰਾਬ ਦੀਆਂ ਬੋਤਲਾਂ, ਇਸ ਜਗ੍ਹਾ ਤੇ ਨਾਰੀਅਲ ਤੇ ਕੱਪੜਾ, ਸਾਡੇ ਲੋਕ ਕੱਪੜੇ ਤੋਂ ਵੀ ਹੋਣੇ ਆ। ਆਹ ਦੇਖੋ ਨਾਰੀਅਲ ਜੋਸ਼ੀ ਸਾਹਿਬ ਕੱਢ ਰਹੇ ਆ।
ਗਿਆਰਾਂ ਰੁਪਏ ਆ ਗਏ। ਗਿਆਰਾਂ ਸਗਨ।
ਗਿਆਰਾਂ ਰੁਪਏ ਵੀ ਚੜਾਏ ਹੋਏ ਨੇ ਨਾਰੀਅਲ ਦੇ ਨਾਲ, ਸ਼ਰਾਬ ਦੀ ਬੋਤਲ ਵੀ ਚੜਾਈ ਆ, ਗਲਾਸ ਵੀ ਚੜਾਇਆ, ਲਾਈਟਰ ਵੀ ਚੜਾਇਆ, ਸਿਗਰਟ ਵੀ ਚੜਾਏ ਹੋਏ ਨੇ।
ਇਹ
ਇਹਨਾਂ ਨੂੰ ਹੁਣ ਅਸੀਂ ਸੁਆਹਾ ਕਰਾਂਗੇ।
ਇਹ ਇਹਦੇ ਨਾਲ ਜਿਹੜੀ ਆ ਜਗ੍ਹਾ ਪੋਲੀ ਪਈ ਆ, ਇੱਥੇ ਲਗਾਤਾਰ ਬੱਕਰਿਆਂ ਦੀਆਂ ਬਲੀਆਂ ਦਿੱਤੀਆਂ ਜਾਂਦੀਆਂ। ਆਹ ਦੇਖੋ, ਆਹ ਦੇਖੋ ਉਹਦੇ ਬੱਕਰੇ ਦੇ ਜਿਹੜੇ ਖੰਭ ਜੇ ਜਾਂ ਜੋ ਵੀ, ਇੱਥੇ ਮੁਰਗੇ ਬੱਕਰੇ ਸਾਰੇ ਜਿਹੜੇ ਆ ਇੱਥੇ ਵੱਢੇ ਜਾਂਦੇ ਆ ਤੇ ਇੱਥੇ ਬਲੀਆਂ ਦਿੱਤੀਆਂ ਜਾਂਦੀਆਂ। ਇੱਥੇ ਨਸ਼ੇ ਦੀ ਵੀ ਭਰਮਾਰ ਆ। ਦੇਖੋ ਆ ਸਿਰਿੰਜ, ਜਿਹੜੇ ਅਮਲੀ ਲੋਕ ਹੁੰਦੇ ਆ, ਇਹ ਅੱਡੇ ਪੱਕੇ ਬਣ ਚੁੱਕੇ ਆ। ਇਹ ਅੱਡੇ ਨਸ਼ੇੜੀਆਂ ਦੇ ਪੱਕੇ ਬਣ ਚੁੱਕੇ ਆ। ਇਹ ਅੱਡੇ ਉਹਨਾਂ ਲੋਕਾਂ ਦੇ ਪੱਕੇ ਬਣ ਚੁੱਕੇ ਆ ਜਿਹੜੇ ਲੋਕ ਨਸ਼ਾ ਕਰਦੇ ਆ। ਤੇ ਨਸ਼ਾ ਕੌਣ ਕਰਾਉਂਦੇ ਆ? ਜਿਹੜੇ ਪਖੰਡੀ ਸਾਧ ਬਣੇ ਫਿਰਦੇ ਅੱਜ ਕੱਲ, ਉਹ ਨਸ਼ੇ ਵੱਲ ਨੂੰ ਉਹਨਾਂ ਦੇ ਘਰ ਵਾਲਿਆਂ ਨੂੰ ਤੋਰਦੇ ਤੇ ਇੱਥੇ ਜਨਾਨੀਆਂ ਨਾਲ ਗਲਤ ਕੰਮ ਕਰਦੇ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਜੰਗਲਾਤ ਮਹਿਕਮੇ ਤੋਂ, ਬੜੀ ਵਾਰੀ ਉਹਨਾਂ ਨੂੰ ਕਿਹਾ ਕਿ ਇਸ ਰੁੱਖ ਨੂੰ ਬਚਾਉਣ ਲਈ, ਕਿਉਂਕਿ ਪੰਜਾਬ 'ਚ ਰੁੱਖ ਜਿਹੜਾ ਗਿਣਤੀ ਦਾ ਦੋ ਚਾਰ ਸੌ ਰੁੱਖ ਰਹਿ ਗਿਆ, ਇਹ
ਜੰਡ ਰੁੱਖ, ਜੰਡ ਰੁੱਖ ਕਿਹਾ ਜਾਂਦਾ ਇਹਨੂੰ, ਜੰਡ ਦਾ ਰੁੱਖ।
ਜੰਡ ਰੁੱਖ ਨੂੰ ਕਿਹਾ ਜਾਂਦਾ, ਪਰ ਇਹ ਰੁੱਖ ਐਸੇ ਸੰਭਾਲਣ ਦੀ ਜ਼ਰੂਰਤ ਹੈ। ਇਤਿਹਾਸਿਕ ਰੁੱਖ ਆ, ਸਾਡੇ ਰਵਾਇਤੀ ਰੁੱਖ ਨੇ, ਇਹਨਾਂ ਨੂੰ ਬਚਾਉਣ ਦੀ ਬੜੀ ਜ਼ਰੂਰਤ ਹੈ। ਅਸੀਂ ਸਰਕਾਰ ਤੇ ਪ੍ਰਸ਼ਾਸਨ ਤੇ ਜੰਗਲਾਤ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਗੱਲ ਤੇ ਗੌਰ ਕਰੋ, ਗੌਰ ਕਰਕੇ ਇਸ ਰੁੱਖ ਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਅੱਜ ਫੇਰ ਅਸੀਂ ਤਕਰੀਬਨ ਛੇ ਸੱਤ ਮਹੀਨੇ ਬਾਅਦ ਇੱਥੇ ਆਏ ਹਾਂ, ਪਰ ਆਣ ਕੇ ਫੇਰ ਜਿੱਥੇ ਥੋੜਾ ਸੁੱਖ ਦਾ ਸਾਹ ਆਇਆ ਸੀ, ਪਰ ਹੁਣ ਫੇਰ ਇਹ ਉੱਥੇ ਕੰਮ ਸ਼ੁਰੂ ਹੋ ਗਿਆ। ਸ਼ਰਾਬ ਦੀਆਂ ਬੋਤਲਾਂ ਇੱਥੇ, ਮਠਿਆਈ ਇੱਥੇ, ਪੈਸੇ ਇੱਥੇ ਜਿਹੜੇ ਆ ਉਹ ਚੀਜ਼ਾਂ ਰੱਖ ਕੇ ਜਿਹੜਾ ਵਾ ਉਹਨੂੰ ਵਿਅਰਥ ਕੀਤਾ ਜਾ ਰਿਹਾ। ਤੇ ਰੁੱਖ ਨੂੰ ਤੁਸੀਂ ਦੇਖੋ, ਲਗਾਤਾਰ ਜਿਹੜਾ ਵਾ ਇਹ ਤੇਲ ਦਿੱਤਾ ਜਾ ਰਿਹਾ ਇਹਦੀਆਂ ਜੜ੍ਹਾਂ 'ਚ, ਇਹ ਤੇਲ ਦਿੱਤਾ ਜਾ ਰਿਹਾ ਇਹਦੀਆਂ ਜੜ੍ਹਾਂ 'ਚ। ਸੋ ਦੋਸਤੋ, ਜੇ ਤੇਲ ਤੁਸੀਂ ਦੇਣਾ ਹੀ ਆ, ਆਪਣੇ ਬਜ਼ੁਰਗਾਂ ਦੇ ਗੋਡਿਆਂ ਨੂੰ ਮਲੋ, ਉਹਨਾਂ ਦੀ ਮਾਲਿਸ਼ ਕਰੋ, ਉਹਨਾਂ ਤੋਂ ਤੁਹਾਨੂੰ ਕੋਈ ਸੁੱਖ ਸੁਭਾਅ ਮਿਲੇ, ਪਰ ਇਹ ਲੋਕ ਜਿਹੜੇ ਗਲਤ ਰਾਹ ਤੇ ਤੁਰੇ ਆ। ਮੈਂ ਅੱਜ ਆਪਣੀ ਟੀਮ ਦੇ ਨਾਲ, ਜੋਸ਼ੀ ਸਾਹਿਬ ਸਾਡੇ ਨਾਲ ਉਚੇਚੇ ਤੌਰ ਤੇ ਇੱਥੇ ਪਹੁੰਚੇ ਆ, ਜਿਹੜੇ ਲਗਾਤਾਰ ਤੁਸੀਂ ਵੀਡੀਓ 'ਚ ਵੇਖਿਆ ਹੋਣਾ ਵੀ।
ਸੱਪਾਂ ਨੂੰ ਰੈਸਕਿਊ ਕਰਦੇ ਆ, ਨਿਓਲਿਆਂ ਨੂੰ ਰੈਸਕਿਊ ਕਰਦੇ, ਜਿਹੜੇ ਸਾਡੇ ਮਿੱਤਰ ਜਾਨਵਰ ਆ ਉਹਨਾਂ ਨੂੰ ਰੈਸਕਿਊ ਕਰਦੇ ਆ। ਅੱਜ ਉਹ ਸਾਡੇ ਨਾਲ ਆਏ ਆ। ਜੋਸ਼ੀ ਸਾਹਿਬ ਵੀ ਇਸ ਕੰਮ ਲਈ ਲੱਗ ਚੁੱਕੇ ਆ ਵੀ ਇਹ ਵਹਿਮਾਂ ਭਰਮਾਂ ਤੋਂ ਜਿਹੜਾ ਵਾ ਦੂਰ ਕਰਨ ਲਈ ਜੋਸ਼ੀ ਸਾਹਿਬ ਸਾਡੇ ਨਾਲ ਖਲੋਤੇ ਨੇ। ਹਾਂਜੀ ਜੋਸ਼ੀ ਸਾਹਿਬ।
ਦੇਖੋ, ਸਾਨੂੰ ਵਾਤਾਵਰਣ ਦੀ ਪਰਿਆਵਰਨ ਦੀ ਰੱਖਿਆ ਕਰਨੀ ਚਾਹੀਦੀ ਹੈ। ਇਸ ਰੱਖਿਆ ਨਾਲ ਸਾਡੀ ਆਪਣੀ ਸੁਰੱਖਿਆ ਵਾ। ਸਾਨੂੰ ਬਿਲਕੁਲ ਪਰਿਆਵਰਨ ਨੂੰ ਬਚਾਉਣਾ ਚਾਹੀਦਾ ਹੈ। ਪਰਿਆਵਰਨ ਦਾ ਮਤਲਬ ਕੀ ਹੁੰਦਾ ਵਾ? ਦੇਖੋ, ਜੇ ਪਰਿਆਵਰਨ ਹੈ ਤੇ ਸਾਡੀ ਜ਼ਿੰਦਗੀ ਹੈ। ਇਸ ਪੇੜ ਦਾ ਕੀ ਕਸੂਰ ਹੈ? ਇਹ ਜੰਡ ਦਾ ਰੁੱਖ ਹੈ, ਜਿਹਨੂੰ ਕਦੇ ਜੰਡ ਕਿਹਾ ਜਾਂਦਾ। ਸੁਣਨ ਚ ਆਇਆ ਸੀ, ਮੈਂ ਵੀ ਜੰਡ ਦਾ ਰੁੱਖ ਪਹਿਲੇ ਦਿਨ ਹੀ ਦੇਖਿਆ। ਇਹਦੀਆਂ ਜੜ੍ਹਾਂ 'ਚ ਤੇਲ ਪਾਉਂਦੇ ਨੇ, ਇਹਦੀਆਂ ਜੜ੍ਹਾਂ ਦੇ ਵਿੱਚ ਸ਼ਰਾਬ ਪਾਉਂਦੇ ਨੇ, ਇਹਦੀਆਂ ਜੜ੍ਹਾਂ ਦੇ ਵਿੱਚ ਸਿਗਰਟਾਂ ਦੇ ਤੰਬਾਕੂ ਰੱਖੇ ਹੋਏ ਨੇ। ਇਸ ਪੇੜ ਦਾ ਕੀ ਕਸੂਰ ਹੈ? ਤੇ ਪਰਿਆਵਰਨ ਦਾ ਹਿੱਸਾ, ਇਹਨੂੰ ਸਾੜ ਦੇਣਗੇ ਲੋਕ ਤਾਂ ਮਾਰ ਦੇਣਗੇ। ਇੱਥੇ ਗਲਤ ਕੰਮ ਲੋਕੀ ਜਦੋਂ ਆ ਕੇ ਕਰਦੇ ਨੇ ਨਾ, ਸਾਨੂੰ ਬਹੁਤ ਗੁੱਸਾ ਵੀ ਆਉਂਦਾ ਹੈ ਔਰ ਤਰਸ ਵੀ ਆਉਂਦਾ ਹੈ। ਤਰਸ ਪੇੜਾਂ ਤੇ ਆਉਂਦਾ ਹੈ, ਪੌਦਿਆਂ ਤੇ ਆਉਂਦਾ ਹੈ, ਜਾਨਵਰਾਂ ਤੇ ਆਉਂਦਾ ਹੈ ਔਰ ਗੁੱਸਾ ਅੰਧ ਵਿਸ਼ਵਾਸੀ ਪਬਲਿਕ ਤੇ ਆਉਂਦਾ। ਇਸ ਕਰਕੇ ਹਮੇਸ਼ਾ ਹੀ ਪਰਿਆਵਰਨ ਦੀ ਰੱਖਿਆ ਕਰੋ, ਜਾਨਵਰਾਂ ਨੂੰ ਬਚਾਓ, ਹਰਿਆਵਲ ਨੂੰ ਬਚਾਓ।
ਦੋ
ਕਦੀ ਵੀ ਇਹਨਾਂ ਦਾ ਨੁਕਸਾਨ ਸੋਚਣਾ ਹੀ ਨਹੀਂ, ਨਹੀਂ ਤੇ ਆਪਣਾ ਨੁਕਸਾਨ ਜ਼ਰੂਰ ਹੁੰਦਾ।
ਤੁਸੀਂ ਇਹ ਰੁੱਖ ਦੀਆਂ ਟਾਹਣੀਆਂ ਦੇ ਉੱਤੇ ਜਿੱਥੇ ਤੁਸੀਂ ਪੱਤੇ ਵੇਖ ਰਹੇ ਹੋ, ਇਹ ਟਾਹਣੀਆਂ ਦੇ ਨਾਲ ਲੋਕਾਂ ਨੇ ਨਾਮ ਲਿਖ ਕੇ ਪਰਚੀਆਂ ਟੰਗੀਆਂ ਆ। ਪਿਛਲੀ ਵਾਰੀ ਜਦੋਂ ਮੈਂ ਆਇਆ ਸੀਗਾ ਤੁਹਾਨੂੰ ਵਿਖਾਇਆ ਸੀਗਾ ਵੀ ਲਿਫਾਫਿਆਂ ਦੇ ਵਿੱਚ ਮੀਟ ਬੰਨ ਕੇ ਟੰਗਿਆ ਆ। ਉਹੀ ਮੀਟ, ਉਹੀ ਖੁਰਾਕਾਂ ਤੁਸੀਂ ਆਪਣੇ ਬੱਚਿਆਂ ਨੂੰ ਖਵਾਓ। ਉਹੀ ਆਂਡੇ ਜਿਹੜੇ ਆ ਤੋੜ ਤੋੜ ਇੱਥੇ ਤੁਸੀਂ ਸੁੱਟੇ ਆ, ਇਹ ਆਂਡੇ ਆਪਣੇ ਘਰ ਦੇ ਬਜ਼ੁਰਗਾਂ ਨੂੰ ਖਵਾਓ, ਆਪਣੇ ਬੱਚਿਆਂ ਨੂੰ ਖਵਾਓ, ਉਹਨਾਂ ਦੀ ਸਿਹਤ ਬਣੇ। ਤੁਸੀਂ ਖਾਓ ਇਹ ਮੀਟ, ਆਂਡਾ, ਜਿਹੜੀਆਂ ਚੰਗੀਆਂ ਭਲੀਆਂ ਇੱਥੇ ਚੀਜ਼ਾਂ ਤੁਸੀਂ ਸੁੱਟ ਕੇ ਜਾਂਦੇ ਹੋ, ਉਹ ਤੁਸੀਂ ਖਾਓ ਤਾਂ ਜੋ ਤੁਹਾਡਾ ਦਿਮਾਗ ਡਿਵੈਲਪ ਹੋ ਸਕੇ। ਤੁਹਾਡੇ ਦਿਮਾਗ ਨੂੰ ਜਿਹੜੇ ਪੋਸ਼ਕ ਤੱਤ ਨਹੀਂ ਮਿਲਦੇ ਉਹ ਮਿਲਣ, ਤਾਂ ਜੋ ਤੁਹਾਡਾ ਦਿਮਾਗ ਸਹੀ ਢੰਗ ਨਾਲ ਜਿਹੜਾ ਕੰਮ ਕਰ ਸਕੇ। ਜੋਸ਼ੀ ਸਾਹਿਬ, ਇੱਥੋਂ ਦੇ ਹਾਲਾਤ ਕੋਈ ਵਾਲੇ ਵਧੀਆ ਨਹੀਂ, ਬਹੁਤ ਚਿੰਤਾਜਨਕ ਹਾਲਾਤ ਹੈ। ਇੱਥੇ ਆਉਣ ਵਾਲੇ ਸਮੇਂ ਜਿੱਥੇ ਬੱਕਰਿਆਂ ਨੂੰ ਮਾਰ-ਮਾਰ ਨੱਪਿਆ ਜਾ ਰਿਹਾ, ਮੈਨੂੰ ਖਦਸ਼ਾ ਵੀ ਆਉਣ ਵਾਲੇ ਸਮੇਂ 'ਚ ਇੱਥੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਵਾ ਉਹ ਨਾ ਕਿਤੇ ਉਹਨਾਂ ਦੀ ਬਲੀ ਦੇ ਦੇ ਕੇ ਇੱਥੇ ਉਹਨਾਂ ਨੂੰ ਨੱਪਿਆ ਜਾਵੇ। ਅਸੀਂ ਪ੍ਰਸ਼ਾਸਨ ਅਗਾੜੀ ਹੱਥ ਜੋੜਦੇ ਹਾਂ, ਹੱਥ ਬੇਨਤੀ ਕਰਦੇ ਹਾਂ ਜੰਗਲਾਤ ਮਹਿਕਮੇ ਨੂੰ ਵੀ ਤੇ ਡੀਸੀ ਸਾਹਿਬਾਂ ਨੂੰ ਵੀ, ਵੀ ਡੀਸੀ ਸਾਹਿਬਾ ਸਾਡੀ ਇਸ ਵੀਡੀਓ ਨੂੰ ਜਦੋਂ ਤੁਸੀਂ ਦੇਖੋ ਤੇ ਇਸ ਰੁੱਖ ਬਾਰੇ ਜ਼ਰੂਰ ਜੰਗਲਾਤ ਮਹਿਕਮੇ ਨੂੰ ਤਾੜਨਾ ਕਰੋ ਵੀ ਇਹ ਰੁੱਖ ਨੂੰ ਬਚਾਉਣ ਦੇ ਜਿਹੜੇ ਹੀਲੇ ਵਸੀਲੇ ਕੀਤੇ ਜਾਣ। ਅਸੀਂ ਅੱਜ ਛੇ ਮਹੀਨਿਆਂ ਬਾਅਦ ਇਸ ਰੁੱਖ ਕੋਲ ਆਏ ਹਾਂ, ਪਰ ਹਾਲਾਤ ਜਿਉਂ ਦੇ ਤਿਉਂ ਆ, ਨਾ ਜੰਗਲਾਤ ਮਹਿਕਮੇ ਦੇ ਕੰਨਾਂ ਤੇ ਜੂੰ ਸਰਕੀ ਤੇ ਨਾ ਪ੍ਰਸ਼ਾਸਨ ਦੇ। ਅਸੀਂ ਇੱਕ ਬੇਨਤੀ ਕਰਦੇ ਹਾਂ, ਜੇ ਤੁਹਾਡੇ ਕੋਲ ਜ਼ਿੰਮੇਵਾਰੀ ਨਹੀਂ ਚੁੱਕੀ ਜਾਂਦੀ ਤੇ ਸਾਨੂੰ ਜ਼ਿੰਮੇਵਾਰੀ ਦੇ ਦਿਓ, ਸਾਨੂੰ ਅਥਾਰਟੀ ਦੇ ਦਿਓ, ਇੱਕ ਡਾਂਗ ਫੇਰਨ ਦੀ ਅਥਾਰਟੀ ਸਾਨੂੰ ਜ਼ਰੂਰ ਦਿਓ ਵੀ ਜਿਹੜਾ ਇੱਥੇ ਕੋਈ ਕੁੱਤਾ ਕੰਮ ਕਰਨ ਆਉਂਦਾ, ਕੋਈ ਪੁੱਠਾ ਕੰਮ ਕਰਨ ਆਉਂਦਾ, ਉਹਨੂੰ ਅਸੀਂ ਡਾਂਗ ਫੇਰ ਸਕੀਏ। ਡਾਂਗ ਫੇਰ ਕੇ ਇਹਨੂੰ ਥਾਣੇ ਲਿਆ ਕੇ ਜੇ ਕੋਈ ਕਾਨੂੰਨ ਤਹਿਤ ਉੱਤੇ ਪਰਚਾ ਬਣਦਾ, ਉੱਤੇ ਪਰਚਾ ਕਰੋ। ਇਹੀ ਅਸੀਂ ਬੇਨਤੀ ਕਰਦੇ ਹਾਂ, ਇਸ ਰੁੱਖ ਨੂੰ ਬਚਾਉਣ 'ਚ ਸਾਡਾ ਪ੍ਰਸ਼ਾਸਨ ਵੀ ਸਾਥ ਦੇਵੇ, ਇਹ ਲੋਕ ਵੀ ਸਾਥ ਦੇਣ, ਤੇ ਜਿਹੜੇ ਅੰਧ ਵਿਸ਼ਵਾਸੀ ਲੋਕ ਆ, ਜਿਹੜੇ ਹੁਣ ਬਾਬਿਆਂ ਦੇ ਚਾਲਾਂ 'ਚ ਆ ਗਏ ਆ, ਉਹ ਬਾਬਿਆਂ ਨੂੰ ਵੀ ਜਿਹੜਾ ਵਾ ਇੱਥੇ ਡਾਂਗ ਫੇਰਨੀ ਚਾਹੀਦੀ ਆ, ਉਹ ਬਾਬਿਆਂ ਦੇ ਪਰਚੇ ਹੋਣੇ ਚਾਹੀਦੇ ਆ। ਜਿਹੜੇ ਲਿਆ ਕੇ ਇੱਥੇ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਰਾਤ ਨੂੰ ਗਲਤ ਕੰਮ ਵੀ ਕਰਦੇ ਆ, ਉਹਨਾਂ ਦੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਸੁੱਟਣਾ ਚਾਹੀਦਾ। ਸੋ ਦੋਸਤੋ, ਅੱਜ ਜਿੱਥੇ ਜੋਸ਼ੀ ਸਾਹਿਬ ਜਿਹੜੇ ਜੰਗਲੀ ਜਾਨਵਰ ਆ, ਸਾਡੇ ਮਿੱਤਰ ਜਾਨਵਰ ਆ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਅੱਜ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਜੰਡ ਦੇ ਰੁੱਖ ਨੂੰ ਬਚਾਉਣ ਦੀ ਜਿਹੜੀ ਆ ਪੁਰਜੋਰ ਕੋਸ਼ਿਸ਼ ਕਰ ਰਹੇ ਆ। ਅੱਜ ਤੋਂ ਇਹਨਾਂ ਨੂੰ ਇਹ ਰੁੱਖ ਅਸੀਂ ਵਿਖਾਇਆ। ਮੈਨੂੰ ਆਸ ਹੈ ਵੀ ਆਉਣ ਵਾਲੇ ਸਮੇਂ 'ਚ ਵੀ ਜੋਸ਼ੀ ਸਾਹਿਬ ਆਪ ਇਸ ਰੁੱਖ ਬਾਰੇ ਜਿਹੜਾ ਵਾ ਪ੍ਰਸ਼ਾਸਨ ਨੂੰ ਵੀ ਦੱਸਣਗੇ ਤੇ ਸ਼ਾਸਨ ਨੂੰ ਵੀ ਦੱਸਣਗੇ, ਨਾਲ ਦੀ ਨਾਲ ਇਸ ਰੁੱਖ ਨੂੰ ਬਚਾਉਣ ਦੇ ਵਿੱਚ ਮੋਹਰੀ ਸਾਬਤ ਹੋ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾਉਣਗੇ। ਸੋ ਦੋਸਤੋ, ਅੱਜ ਇਸ ਰੁੱਖ ਨੂੰ ਬਚਾਉਣ ਦੀ ਮੁਹਿੰਮ ਫੇਰ ਅਸੀਂ ਸ਼ੁਰੂ ਕਰ ਰਹੇ ਹਾਂ, ਕਿਉਂਕਿ ਛੇ ਮਹੀਨਿਆਂ ਦੇ ਵਿੱਚ ਜਿਹੜੀ ਲਗਾਤਾਰ ਹੁਣ ਪੰਦਰਾਂ ਦਿਨਾਂ 'ਚ ਫੇਰ ਇੱਥੇ ਪਖੰਡ ਜਿਹਾ ਸ਼ੁਰੂ ਹੋ ਗਿਆ, ਅਸੀਂ ਉਹਨੂੰ ਰੋਕਣ 'ਚ ਜਿਹੜਾ ਸਹਾਈ ਸਾਬਤ ਹੋ ਸਕੀਏ, ਤਾਂ ਜੋ ਲੋਕਾਂ ਨੂੰ ਅਵੇਅਰ ਕਰਕੇ ਜਿਹੜਾ ਇੱਥੇ ਖਾਣ ਪੀਣ ਦਾ ਸਮਾਨ ਆ, ਆਪਾਂ ਉਹਨਾਂ ਨੂੰ ਫੇਰ ਬੇਨਤੀ ਕਰਦੇ ਹਾਂ, ਤੁਸੀਂ ਲੱਡੂ ਰੱਖ ਜਾਂਦੇ ਹੋ, ਆਂਡੇ ਰੱਖ ਜਾਂਦੇ ਹੋ, ਮੀਟ ਰੱਖ ਜਾਂਦੇ ਹੋ, ਹੋਰ ਇਹੋ ਜਿਹੀਆਂ ਨਾਰੀਅਲ ਪਾਣੀ ਰੱਖ ਜਾਂਦੇ ਹੋ, ਇਹ ਦਾਰੂ ਦੀਆਂ ਬੋਤਲਾਂ ਭਾਈ ਤੁਸੀਂ ਆਪਣੇ ਘਰਾਂ 'ਚ ਜਾ ਕੇ ਪੀਓ।
ਆ ਦੇਖੋ,
ਇਹ ਰੁੱਖ ਨੇ ਦਾਰੂ ਦੀ ਬੋਤਲ ਨਹੀਂ ਪੀਣੀ, ਇਹ ਰੁੱਖ ਨਸ਼ੇੜੀ ਨਹੀਂ। ਤੁਸੀਂ ਨਸ਼ੇੜੀ ਹੋ, ਖਾ ਪੀ ਕੇ ਆਪਣਾ ਜਿਹੜਾ ਭੁੱਸ ਪੂਰਾ ਕਰੋ, ਪਰ ਲੋਕਾਂ ਨੂੰ ਤੁਸੀਂ ਦਾਨ ਕਰ ਦਿਓ ਜਿਹੜਾ ਖਾਣ ਪੀਣ ਦਾ ਸਮਾਨ ਆ, ਮਟੀਰੀਅਲ ਹੈ, ਜਿਹੜਾ ਤੁਸੀਂ ਨਾਰੀਅਲ ਛੱਡ ਕੇ ਜਾਂਦੇ ਆ, ਲੱਡੂ ਛੱਡ ਕੇ ਜਾਂਦੇ ਆ, ਜਿਹੜੇ ਲੋਕ ਭੁੱਖ ਨਾਲ ਤਰਸ ਰਹੇ ਆ ਉਹਨਾਂ ਦੇ ਘਰਾਂ 'ਚੋਂ ਰਾਸ਼ਨ ਪਾਓ, ਤੁਹਾਨੂੰ ਸਵਾਬ ਮਿਲੂਗਾ, ਤੁਹਾਨੂੰ ਜਿਹੜਾ ਵਾ ਉਹਦਾ ਲਾਹਾ ਮਿਲੂਗਾ, ਤੁਹਾਨੂੰ ਰੱਬ ਜਿਹੜਾ ਵਾ ਉਹ ਤਰੱਕੀ ਦਊਗਾ। ਜਿਹੜੇ ਰੱਬ ਕੋ ਤੁਸੀਂ ਇਹ ਪੁੱਠੇ ਕੰਮ ਕਰਾਉਣ ਦੀ ਗੱਲ ਕਰਦੇ ਆ, ਉਸ ਰੱਬ ਨੂੰ ਜੇ ਤੁਸੀਂ ਹਾਜ਼ਰ ਨਾਜ਼ਰ ਜਾਣਦੇ ਹੋ ਤੇ ਉਹਦੇ ਅੱਗੇ ਹੱਥ ਪੱਲਾ ਜੋੜ ਲਓ। ਸ਼ੈਤਾਨ ਨੂੰ, ਜਿਹੜਾ ਸ਼ੈਤਾਨ ਤੁਸੀਂ ਆਪਣਾ ਰੱਬ ਬਣਾਇਆ, ਉਹਦੇ ਅੱਗੇ ਜਿਹੜਾ ਵਾ ਹੱਥ ਪੱਲਾ ਜੋੜ ਲਓ ਵੀ ਤੁਹਾਨੂੰ ਸਵਾਬ ਦੇਵੇ। ਪਰ ਆ ਇਸ ਤਰ੍ਹਾਂ ਸਮਾਨ ਰੱਖਣ ਨਾਲ ਜਿਹੜਾ ਹਮੇਸ਼ਾ ਨੁਕਸਾਨ ਹੀ ਹੁੰਦਾ ਆ ਤੇ ਨੁਕਸਾਨ ਹੀ ਹੁੰਦਾ ਹੋਊ। ਆ ਰੁੱਖ ਅੱਧੇ ਤੋਂ ਜ਼ਿਆਦਾ ਸੁੱਕ ਗਿਆ। ਜੇ ਤੁਸੀਂ ਇਹੀ ਕਰਤੂਤਾ ਕਰ ਰਹੇ ਕਰਦੇ ਰਹੇ, ਆਉਣ ਵਾਲੇ ਸਮੇਂ 'ਚ ਜਿਹੜਾ ਇਹ ਰੁੱਖ ਪੂਰੀ ਤਰ੍ਹਾਂ ਸੁੱਕ ਜੂਗਾ। ਸਾਡੀ ਲੜਾਈ ਆ ਇਸ ਰੁੱਖ ਨੂੰ, ਵਿਰਾਸਤੀ ਰੁੱਖ ਨੂੰ ਬਚਾਉਣ ਦੀ।
ਅੱਜ ਤੋਂ ਬਾਅਦ ਅਸੀਂ ਇਸ ਰੁੱਖ ਦੀ ਜ਼ਿੰਮੇਵਾਰੀ ਲੈਂਦੇ ਆ। ਅਸੀਂ ਇੱਥੇ ਫੇਰਾ ਤੋਰਾ ਵੀ ਰੱਖਾਂਗੇ, ਰਾਤ ਨੂੰ ਵੀ, ਦਿਨ ਨੂੰ ਵੀ। ਜੇ ਸਾਨੂੰ ਇਸ ਰੁੱਖ ਦੇ ਸੌ ਸੌ ਫੁੱਟ ਦੇ ਲਾਗੇ ਚਾਗੇ ਵੀ ਕੋਈ ਬੰਦਾ ਨਜ਼ਰ ਆ ਗਿਆ, ਜਾਦੂ ਟੂਣਾ ਕਰਦਾ ਨਜ਼ਰ ਆ ਗਿਆ, ਤੇਲ ਚੜਾਉਂਦਾ, ਸ਼ਰਾਬ ਚੜਾਉਂਦਾ, ਰਿਬਨ ਬੰਨਦਾ ਜਾਂ ਗਲਤ ਮਲਤ ਸੁਖਣਾ ਸੁੱਖਦਾ ਨਜ਼ਰ ਆ ਗਿਆ, ਸਮਝ ਲਓ ਕਿ ਉਹਦੀ ਹੱਡੀ ਪਸਲੀ ਇੱਕ ਕਰ ਦਿੱਤੀ ਜਾਏਗੀ। ਅਸੀਂ ਅੱਜ ਵੀ ਪ੍ਰਸ਼ਾਸਨ ਨੂੰ ਕਹਿੰਦੇ ਆ, ਸਰਕਾਰ ਨੂੰ ਕਹਿੰਦੇ ਆ, ਰੁੱਖ ਨੂੰ, ਪਰਿਆਵਰਨ ਨੂੰ ਸਾਂਭ ਲਓ, ਜਾਂ ਫਿਰ ਜਿਹੜੇ ਜਾਦੂ ਟੂਣੇ ਕਰਦੇ ਪਏ ਨੇ ਉਹਨਾਂ ਨੂੰ ਤੁਸੀਂ ਸਾਂਭ ਲਓ, ਨਹੀਂ ਤੇ ਫਿਰ ਅਸੀਂ ਸੰਭਾਲਾਂਗੇ ਆਪਣੇ ਤਰੀਕੇ ਨਾਲ।
ਸੋ ਦੋਸਤੋ, ਇਹ ਰੁੱਖ ਸੀ ਪੀ ਫੋਰ ਛਾਟਾ ਰੋਡ ਜਿਹੜਾ ਜਲੰਧਰ ਰੋਡ ਨੂੰ ਜਾਂਦਾ, ਇਹ ਉੱਥੇ ਰੁੱਖ ਆ। ਮੈਂ ਵਾਤਾਵਰਨ ਪ੍ਰੇਮੀਆਂ ਨੂੰ, ਬੁੱਧੀਜੀਵੀਆਂ ਨੂੰ ਵੀ ਬੇਨਤੀ ਕਰਦਾ ਵੀ ਇਸ ਜਗ੍ਹਾ ਤੇ ਪਹੁੰਚ ਕੇ ਇਸ ਰੁੱਖ ਨੂੰ ਬਚਾਉਣ ਦੀ ਜਿਹੜੀ ਉਹ ਗੱਲ ਕਰੋ। ਇਹ ਰੁੱਖ ਬੜੇ ਚੰਦ ਰੁੱਖ ਰਹਿ ਗਏ, ਇਹਨਾਂ ਵਿਰਾਸਤੀ ਰੁੱਖਾਂ ਨੂੰ ਬਚਾਉਣ ਦੀ ਲੜਾਈ 'ਚ ਸਾਡਾ ਸਾਥ ਦਿਓ। ਧੰਨਵਾਦ।
ਇਹ ਰੁੱਖ ਉਹ ਰੁੱਖ ਹੈ ਜਿੱਥੇ ਪਾਕਿਸਤਾਨ ਦੇ ਵਿੱਚ ਇਸ ਨੂੰ ਜੰਡ ਦਾ ਰੁੱਖ ਕਿਹਾ ਜਾਂਦਾ ਹੈ, ਇੰਡੀਆ 'ਚ ਵੀ ਜੰਡ ਦਾ ਰੁੱਖ ਕਿਹਾ ਜਾਂਦਾ। ਮਿਰਜ਼ਾ ਮਿਰਜ਼ਾ ਸਾਹਿਬਾਂ ਦਾ ਕਤਲ ਜੰਡ ਦੇ ਰੁੱਖ ਥੱਲੇ ਹੋਇਆ ਸੀ। ਇਹ ਉਹੀ ਜੰਡ ਦਾ ਰੁੱਖ, ਉਹਦੇ ਨਾਲ ਦਾ ਹੀ ਜੰਡ ਦਾ ਰੁੱਖ ਆ। ਮੈਂ ਵੀ ਇਹ ਰੁੱਖ ਪਹਿਲੀ ਵਾਰੀ ਦੇਖਿਆ, ਸੁਣਿਆ ਮੈਂ ਹਿਸਟਰੀ 'ਚ ਬਹੁਤ ਜ਼ਿਆਦਾ ਸੀ। ਤੁਸੀਂ ਵੀ ਸਾਰੇ ਜੋ ਦੇਖਦੇ ਹੋ, ਸੁਣਦੇ ਹੋ, ਵੀਡੀਓ ਦੇਖੋ, ਇਸ ਜੰਡ ਰੁੱਖ ਦੀ ਰੱਖਿਆ ਕਰੋ। ਇਸ ਜੰਡ ਰੁੱਖ ਨੂੰ ਦੇਖਣ ਵੀ ਆਓ ਤੁਸੀਂ। ਜੇ ਤੁਹਾਨੂੰ ਵੀ ਕੋਈ ਨਜ਼ਰ ਆਵੇ ਇੱਥੇ ਜਾਦੂ ਟੂਣਾ ਕਰਦਾ ਤਾਂ ਉਸ ਦੀ ਹੱਡੀ ਪਸਲੀ ਇੱਕ ਕਰ ਦਿਓ ਬੇਸ਼ੱਕ, ਪਰ ਅਸੀਂ ਇਸ ਜੰਡ ਦੇ ਰੁੱਖ ਨੂੰ ਬਚਾਣਾ ਵਾ। ਮੈਂ ਫਿਰ ਕਹਿੰਦਾ, ਜਦੋਂ ਮਿਰਜ਼ਾ ਸਾਹਿਬਾ ਦਾ ਕਤਲ ਹੋਇਆ ਸੀ, ਜੰਡ ਦੇ ਰੁੱਖ ਥੱਲੇ ਹੀ ਹੋਇਆ ਸੀ। ਇਹ ਉਹੀ ਜੰਡ ਦਾ ਰੁੱਖ ਹੈ। ਲੋਕਾਂ ਦੀਆਂ ਸਿਰਫ ਨਜ਼ਰਾਂ 'ਚ ਜੰਡ ਦਾ ਰੁੱਖ ਨਹੀਂ ਆਇਆ, ਪੜ੍ਹਨ ਲਿਖਣ 'ਚ ਜ਼ਰੂਰ ਆਇਆ ਸੀ। ਜੈ ਹਿੰਦ।
ਧੰਨਵਾਦ ਦੋਸਤੋ। ਇਹ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਬਣਦੀ ਆ, ਇਹ ਸਾਨੂੰ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ ਸਾਨੂੰ ਸਾਰਿਆਂ ਨੂੰ।
ਆਓ ਆਓ ਐਨ ਕਰੋ।
ਆ ਹੁਣ ਅਸੀਂ ਜਿਹੜਾ ਸਮਾਨ ਇੱਥੋਂ ਮਿਲੇ, ਇਹ ਇਹ ਥੋੜਾ ਸਾਈਡ ਕਰਕੇ ਰੋੜੇ, ਅੱਗ ਨਾ ਪੈ ਜੇ ਸ਼ਰਾਬ ਨੂੰ।
ਨਹੀਂ ਪੈਂਦੀ, ਨਹੀਂ, ਇਹਨੂੰ ਨਹੀਂ ਪੈਂਦੀ। ਇੱਧਰ ਪਾਓ, ਇੱਧਰ ਪਾਓ, ਪਾਓ, ਇਹਨੂੰ ਨਹੀਂ ਪੈਣੀ ਅੱਗ। ਇਹ ਪਾਣੀ ਹੈ, ਕੋਈ ਗੱਲ ਨਹੀਂ। ਇੱਧਰ ਦੇਖੋ, ਅੱਜ ਜਿਹੜੀ ਸ਼ਰਾਬ ਕਿਸੇ ਨੇ ਚੜਾਈ ਸੀ, ਉਹਨੂੰ ਅਸੀਂ ਅੱਗ ਲਾਉਂਦੇ ਆ।
ਨਾਲੇ ਦੂਸਰੀ ਗੱਲ, ਜੇ ਇੱਥੇ ਕੋਈ ਸਮਾਨ ਚੜਾ ਕੇ ਜਾਂਦਾ, ਮੈਂ ਬੇਨਤੀ ਕਰਦਾ ਵੀ ਕੋਈ ਅਮਲੀ ਜਾਂ ਕੋਈ ਹੋਰ ਬੰਦਾ ਇੱਥੋਂ ਚੁੱਕ ਕੇ ਕੋਈ ਸਮਾਨ ਨਾ ਖਾਓ। ਪਤਾ ਨਹੀਂ ਉਹਦੇ ਸਮਾਨ ਦੇ ਵਿੱਚ ਉਹਨਾਂ ਨੇ ਕੀਰ ਲਾਇਆ ਹੋਣਾ, ਕੋਈ ਜ਼ਹਿਰ ਲਾਇਆ ਹੋਣਾ ਜਾਂ ਕੋਈ ਹੋਰ ਦਵਾਈ ਉਹਦੇ ਚ ਲਾਈ ਹੋਵੇ ਜਿਹਦੇ ਨਾਲ ਤੁਹਾਡਾ ਨੁਕਸਾਨ ਹੋ ਜੇ। ਇਸ ਚੀਜ਼ ਤੋਂ ਵੀ ਤੁਸੀਂ ਗੁਰੇਜ਼ ਕਰਨਾ।